ਹੋ ਕੋਈ ਨੇ ਫੇਰ ਲਾ ਕਾਜੋਗਰ ਅਪਦੇਨ ਨਾ ਨਹੀਂ ਇਹ ਘੱਟੇ ਮਾਰਦਾ ਹਮ ਕਨ ਜੀ ਨੂੰ ਕਹਿੰਦੇ ਨੇ ਨਰਕ ਤੇ ਸੁਰਗਤ ਸਭ ਕੁਝ ਤੇ ਸਿਆ ਕਾਜੋਗਰ ਜੰਨੀਆਂ ਕਾਜੋਗਰ ਜੰਨਵਾ ਤੇ ਵਸਣ ਨੂੰ ਕਿ ਜਨੂੰਗਾ ਮਾ ਦਖੋ ਦਿਲ ਬੜੇ ਖੋਲ ਕੇ ਤੋਰ ਗਏ ਪੂਰੇ ਚੱਲੋ ਮੇਰੇ ਸਾਥ ਪੰਨ ਦੰਦਾ ਸੀ ਅੱਛਾ ਮੁੰਡਾ ਸਾਥ ਬਹੁਤ ਕਰਦਾ ਲਿਆ ਲਾ ਹੰਬ ਗਿਆ ਅੱਛਾ ਆ ਵੀ ਹੁਣ ਪਤਾ ਨਹੀਂ ਕਿਵੇਂ ਟਿਕ ਗਿਆ ਹੋ ਹਾਂ ਉਹ ਦਾ ਸਰਦ ਜੰਡੇ ਕਰੀ ਵੀ ਚਲਾ ਹਾਂ ਹਾਂ ਤਾਣੀ ਬੋਲ ਕਹਿੰਦੇ ਕੰਦਾ ਕੋਠੇ ਸ ਤੀਰ ਨਾ ਕੜੀ ਰਹਿਣੀ ਕਹਿੰਦੇ ਕੰਦਾ ਕੋਠੇ ਸ ਤੀਰ ਨਾ ਕੜੀ ਰਹਿਣੀ ਵੱਡਾ ਤੱਕੜੀ ਸੇਰ ਨਾ ਧੜੀ ਰਹਿਣੀ ਦਾਰੂ ਬੂਟੀਆਂ ਲੱਖਾਂ ਇਲਾਜ ਕਰ ਲੈ ਨਹੀਂ ਜਿੰਦਾ ਹਕੀਮ ਦੀ ਫੜੀ ਰਹਿਣੀ ਦੁਨੀਆ ਦੇ ਉੱਪਰੋਂ ਲੋਕ ਤੁਰ ਜਾਂਦੇ ਨੇ ਅਕਸਰ ਪਰ ਜਿਹੜੇ ਦਿਲਾਂ ਦੇ ਵਿੱਚ ਅਰਮਾਨ ਹੁੰਦੇ ਨੇ ਸਾਡੇ ਉਹ ਹਮੇਸ਼ਾ ਹੀ ਜਿਉਂਦੇ ਰਹਿੰਦੇ ਨੇ ਇਸੇ ਤਰ੍ਹਾਂ ਮੇਰੇ ਨਾਲ ਬਾਪੂ ਜੀ ਕੇ ਬੈਠੇ ਨੇ ਸਾਨੂੰ ਮਿਲੇ ਨੇ ਇੱਥੇ ਆਸਨ ਦੇ ਵਿੱਚ ਇਹਨਾਂ ਦੇ ਹੱਥਲੇ ਜਿਹਾ ਇੱਕ ਇਹ ਛੋਟਾ ਜਿਹਾ ਸਾਜ ਜਿਹਨੂੰ ਛੈਣਾ ਬੋਲਦੇ ਨੇ ਬਾਪੂ ਜੀ ਇਹਨੂੰ ਇਹ ਛੈਣਾ ਬੋਲਦੇ ਨੇ ਬਾਪੂ ਜੀ ਇਹਨੂੰ ਵਜਾ ਕੇ ਗਾ ਕੇ ਜਿਹੜਾ ਇਹਨਾਂ ਦਾ ਤੋਰੀ ਫੁਲਕਾ ਜਿਵੇਂ ਅਸੀਂ ਰੋਟੀ ਬਣੀ ਕਹਿੰਦੇ ਨੇ ਉਹ ਚੱਲਦਾ ਤੇ ਬਾਪੂ ਜੀ ਕਹਿੰਦੇ ਵੀ ਮੇਰੇ ਛੋਟੇ ਹੁੰਦੇ ਦਿਨ ਦੇ ਵਿਚਾਰ ਮਾਰ ਸੀ ਕਿ ਮੈਂ ਕਲਾਕਾਰ ਬਣਨਾ ਤੇ ਬਾਪੂ ਜੀ ਕਹਿੰਦੇ ਵੀ ਉਹ ਅਸੀਂ ਉਹ ਕਿਸੇ ਵਜਾ ਕਰਕੇ ਨਹੀਂ ਬਣ ਸਕੇ ਜਾਂ ਗਰੀਬੀ ਦੇ ਕਰਕੇ ਲਾ ਲੋ ਜਾਂ ਮਜਬੂਰੀ ਦੇ ਕਰਕੇ ਲਾ ਲੋ ਪਰ ਇੱਕ ਫੱਕਰ ਬੰਦੇ ਦੀਆਂ ਗੱਲਾਂ ਬਾਤਾਂ ਤੇ ਆਵਾਜ਼ ਦੇ ਵਿੱਚ ਦਰਦ ਜਿਹੜਾ ਹੈਗਾ ਉਹ ਸੁਣਨ ਵਾਲੀ ਗੱਲਬਾਤ ਆ ਹੁਣ ਆਪਾਂ ਗੱਲਬਾਤ ਸਾਂਝੀ ਕਰਦੇ ਆ ਬਾਪੂ ਜੀ ਸਤਿ ਸ਼੍ਰੀ ਅਕ ਆਲੀ ਕਿ ਪੈਂਦਾ ਹਾਂ ਆ ਮਤਲਬ ਆਪਣੀ ਤਫੇ ਤੋਂ ਕਿੰਨਾ ਦੂਰ ਪੈਂਦਾ ਇਹ ਆ 5 ਕਿਲੋ ਮੀਟਰ 5 ਕਿਲੋਮੀਟਰ ਤੇ ਬਾਪੂ ਫਿਰ ਕਿੰਨਾ ਟਾਈਮ ਹੋਗਾ ਤੁਹਾਨੂੰ ਗਾਉਂਦਿਆਂ ਨੂੰ ਮੈਂ ਤਾਂ ਬਸ ਬੱਤ ਪਣਦੇ ਚੱਲਣਾ ਮੇਰੇ ਹੋਗਾ ਜੱਟ ਜੀ ਕਰਕੇ ਮਾਨ ਕਰਕੇ ਚੱਲਿਆ ਉਹ ਨੂੰ ਲਗਾਉਣਾ ਮੈਨਾਂ ਠੀਕ ਹੈ ਉਸ ਤੈਨੂੰ ਸਮੇਂ ਲਈ ਤੁਸੀਂ ਗਾਉਨੇ ਹੋ ਹਾਂ ਹਾਂ ਮੈਂ ਮਾਨ ਕਪੂ ਚੱਲਿਆ ਤੇ ਬਾਤ ਮਾਨ ਦੇ ਗੀਤੋਂ ਕੀ ਤੇਰੇ ਜਾਣ ਦੀ ਕਿੰਨਾ ਚਿਰਾਂ ਦਾ ਮੈਂ ਕਿੰਨਾ ਟਾਈਮ ਹੋਣਾ ਤੇਰੇ ਜਾਣ ਦੀ ਹਾਂ ਇਹ ਵੀ ਚੱਲੇ ਫਿਰ ਚੱਲਾ ਗਾਣਾ ਠੀਕ ਹੈ ਹਰੇ ਕਲਾਕਾਰ ਆਪਾਂ ਦਾ ਤੇ ਉਹ ਗਾਣਾ ਬਾਪੂ ਕਰ ਜੇ ਉਹ ਜਦ ਤੋ ਦੋ ਬੋਲ ਉਹਦੇ ਸਾਂਝੇ ਹੋ ਜਾਣ। ਹਾਂ ਜੀ। ਓ ਕੀ ਕਰਾਂਗਾ ਪਿਆਰ ਦੀ ਲੁੱਟੀ ਬਹਾਰ ਨੂੰ। ਖੱਜੀਆਂ ਖਜਾਂ ਨਮਾਏ ਫਲਾ ਹੁੰਦੇ ਸੰਗਾਰਨ। ਖੱਠੀ ਮਰਮਰ ਇਹ ਤੇ ਦੀ ਮੌਸਮ ਕਰਾਂਗਾ ਮੈਂ ਤੇਰੇ ਬਗੈਰ ਜ਼ਿੰਦਗੀ। ਕੀ ਕਰਾਂਗਾ ਮੈਂ? ਪੀਰ ਤੋਰ ਜਾਣ ਦੀ। ਤੇ ਬਾਪੂ ਫਰੜੀ ਲਾਈਫ ਕਿਵੇਂ ਚੱਲ ਰਹੀ ਜ਼ਿੰਦਗੀ ਕਿਵੇਂ ਨਿਕਲਦੀ ਹੈ ਅੱਜ ਕੱਲ ਜ਼ਿੰਦਗੀ ਦਾ ਕੋਈ ਪਤਾ ਨਹੀਂ ਹਾਂ ਕਾਰਜਗਰ ਹਾਂ ਬਿਲਕੁਲ ਕਾਰਜਗਰ ਆਪਣਾ ਨਾ ਲਾਈਨ ਇਹ ਧੱਕੇ ਮਾਰਦਾ ਹੂੰ ਕਹਿੰਦਾ ਜਿਹਨੂੰ ਕਹਿੰਦੇ ਨੇ ਨਰਕ ਤੇ ਸੁਰਗ ਤੇ ਸਭ ਕੋ ਤੇ ਸਹੀ ਹੈ ਕਾਰਜਗਰ ਹੈ ਜਿੰਨੜੀ ਕਾਰਜਗਰ ਕੋ ਜਨੂਆਂ ਤੇ ਵਸਦੇ ਨੇ ਧੂਪ ਬਿਲਕੁਲ ਅਰੇ ਮਾਰੇ ਇੱਕ ਤੇ ਬੱਚੇ ਫਿਰ ਬਾਪੂ ਕਿੰਨੇ ਨੇ ਲੱਗਦੇ ਦੋ ਆ ਬੱਚੇ ਦੋ ਆ ਇੱਕ ਕੁੜੀ ਤੇ ਇੱਕ ਮੁੰਡਾ ਕੁੜੀ ਮੇਰੀ ਭੈਣ ਜੀ ਕੁੜੀ ਬੈਈ ਹੋਈ ਏ ਮੁੰਡਾ ਕੁੜੀ ਕਰੇਗੀ ਘੱਟਾ ਦੇ ਤਮੁੰਡਾ ਬਣਾ ਅੱਛੇ ਮੁੰਡਾ ਬਹਿ ਉਹਨਾਂ ਦਾ ਤੇ ਮੁੰਡੇ ਨੇ ਕਦੇ ਫਿਰ ਇਹ ਗੱਲ ਲਈ ਆਖੀ ਵੀ ਬਾਪੂ ਤੂੰ ਘਰੇ ਬਹਿ ਕੇ ਆਰਾਮ ਕਰ ਮੈਂ ਮੁੰਡਾ ਤਾਂ ਮੇਰੇ ਸਾਥ ਪਲਣ ਦਿੰਦਾ ਸੀ ਅੱਛੇ ਮੁੰਡਾ ਸਾਥ ਬਹੁਤ ਕਰ ਲੈ ਆ ਲੈ ਹੰਬ ਗਿਆ ਅੱਛਾ ਆ ਵੀ ਹੁਣ ਪਤਾ ਨਹੀਂ ਕਿੰਨੇ ਟਿਕ ਗਿਆ ਹਾਂ ਹਾਂ ਉਹਨੂੰ 10 ਰੁਪਏ ਜੰਦੇ ਘਰੇ ਵੀ ਕਹਿ ਲਾ ਹਾਂ ਹੁਣ ਤਾਂ ਨਹੀਂ ਬੋਲਣਾ ਪਹਿਲੇ ਵੀ ਬਾਬਾ ਬਰਵਟ ਹੋ ਗਿਆ ਅੱਛਾ ਤੁਸੀਂ ਮੰਨੋ ਵੀ ਕਾਫੀ ਸਮੇਂ ਤੋਂ ਇਸ ਤਰ੍ਹਾਂ ਹੁੰਦੇ ਹਾਂ ਮੈਂ ਗਪਾਲ ਮੋਹਨ ਨਹੀਂ ਜਾਵਾਂ ਰਹਾ ਨਾ ਮੱਖੰਬੀ ਦਾ ਅੱਜ ਪੰਬੇ ਦੇ ਮੇਲੇ ਤੇ ਵੀ ਤੂੰ ਜਾਵੜ ਦੇ ਹਾਂ ਮੈਂ ਜਾ ਤੈਂ ਕਿਹੜਾ ਜਾ ਤੈਂ ਗਪਾਲ ਮੋਹਨ ਉਹ ਮੈਂ ਬਾਬੇ ਚੇਵਾ ਦਾਸ ਨਾਲ ਗਈ ਤੱਲੇ ਆਇਆ ਅੱਛਾ ਠੰਗਰ ਦੇ ਸਾਹਮਣੇ ਟੱਲਾ ਤੇ ਸਾਡੇ ਅੱਲ ਦੀ ਕੰਮ ਨਹੀਂ ਕੋਈ ਲੱਗਦਾ ਤੇ ਰਿਸ਼ਤੇਦਾਰ ਭੈਣ ਭਾਈ ਫਿਰ ਬਾਪੂ ਲੋਕ ਝੋਕ ਕਰਾ ਦੇ ਮੜੀ ਬੁੱਟੀ ਇਸ ਤਰ੍ਹਾਂ ਦੀ ਨਾ ਕੋਈ ਆਪਾ ਰਿਸ਼ਤੇਦਾਰ ਨਹੀਂ ਮਨ ਲੋ ਇਸ ਤਰ੍ਹਾਂ ਕਰਦਾ ਕੋਈ ਕੋਈ ਮੋੜ ਨਹੀਂ ਹੁੰਦਾ ਰਿਸ਼ਤੇਦਾਰਾਂ ਦਾ ਟੱਟੀਆਂ ਭਰਾਵਾ ਕਹਿੰਦਾ ਚੱਕਰ ਹੈ ਚੱਕਰ ਹੈ ਚੱਕਰ ਕਹਿੰਦਾ ਚੱਕਰ ਰੋਟੀ ਚੱਕਰ ਪੈਸਾ ਚੱਕਰ ਇਸੇ ਦਾਲੇ ਚੱਕਰ ਨੇ ਸਰ ਬਿਲਕੁਲ ਐਵੇਂ ਚੱਕਰਾਂ ਦੇ ਬੱਧੀ ਫਿਰ ਤੁਸੀਂ ਤੇ ਬਾਪੂ ਕੋਲ ਇਹਦਾ ਕਲਾਕਾਰੀ ਦਾ ਤੁਹਾਡਾ ਰੁਝਾਨ ਸੀਗਾ ਇਹ ਕਿਸੇ ਨੂੰ ਦੇਖ ਕੇ ਪੈਦਾ ਹੋ ਗਿਆ ਸੀ ਕਿ ਤੁਹਾਡੇ ਖੂਨ ਚ ਹੀ ਸੀਗਾ ਇਹ ਬਸ ਤਾਂ ਮੈਂ ਬਾਵੇਂ ਫੜੀ ਗਈਆਂ ਕੱਢੀ ਜਿਮਾਨ ਚੱਢੀਆਂ ਅੱਛਾ ਬਾਦਾਂ ਨੂੰ ਵਧੀਆ ਲੱਗੀਆਂ ਠੀਕ ਹੈ ਕੱਲ੍ਹ ਆਮਾ ਕੱਲ੍ਹ ਕਲੀਮਾਨ ਤੋਂ ਹੋਏ ਹੋਏ ਮੈਂ ਰਿਕਾਰਡ ਕਰ ਲੈਂਦਾ ਸੀ ਮਤਲਬ ਗਾ ਕੇ ਤੁਸੀਂ ਰਿਕਾਰਡ ਰਿਕਾਰਡ ਕਰਦੇ ਹੈ ਮੈਂ ਦੋਖ ਨੇ ਮੇਰੇ ਕੋਲ ਮਮਾ ਲਗਾ ਹਮਾ ਉਹ ਨਾ ਚੋਰਾਣੇ ਖੋਲੀ ਥੀ ਅੱਛਾ ਮੈਂ ਫਿਰ ਅੰਦਰ ਅੰਦਰ ਸਪਾਈ ਹੋ ਗਿਆ ਠੀਕ ਹੈ ਬਾਪੂ ਤੁਸੀਂ ਹੁਣ 2-2 ਰੁਪਏ ਇਕੱਠੇ ਕਰਕੇ ਤੁਸੀਂ ਉਹਦਾ ਰੋਟੀ ਪਾਣੀ ਚਲਾਉਂਦੇ ਹੋ ਹਾਂ ਹੈਨਾ ਤੇ ਘਰ ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੁਹਾਡੇ ਬੱਚਾ ਤੁਹਾਡਾ ਉਹ ਸਾਥ ਦਿੰਦਾ ਉਹਦੇ ਨਾਲ ਗੁਆਣਾ ਮੋਟਾ ਹਾਂ ਇਹ ਤਾਂ ਦਿੰਦਾ ਅੱਛਾ ਇਸ ਦਾ ਸਾਥ ਦਿੰਦਾ ਬਲੋਂਦਾ ਗਿਆ ਠੀਕ ਹੈ ਤੇ ਘਰ ਦੇ ਹੋਣਗੇ ਪਰਿਵਾਰ ਤੁਹਾਡਾ ਹੈਗਾ ਸਾਰਾ ਠੀਕ ਹੈ ਉਹ ਉਹਨਾਂ ਬਣੂ ਉਹਨਾਂ ਦੀ ਸੋਚ ਕਿਤਰਾ ਹੁੰਦੀ ਹੈ ਤੁਹਾਡੇ ਵਰਗੀ ਉਹਨਾਂ ਦੇ ਜੋ ਤੁਹਾਡੇ ਲਈ ਹੋਟਲ ਬਣਤੀ ਨਹੀਂ ਜਿਹੜੇ 10 ਬੰਦੇ ਨੂੰ ਹੁੰਦਾ ਸਮਝੀਂ ਬਿਲਕੁਲ ਇਹ ਇਹਨਾਂ ਦੇ ਦਸਕੇ ਦਾ ਨਵੀਂ ਦਾ ਰਿਸ਼ਤੇਦਾਰ ਵੀ ਹੁੰਦਾ ਪਰਤ ਤੱਕ ਹੂੰ ਓਲ ਟਾਈਮ ਕਿਤੇ ਰਹਿ ਜਾ ਤੇ ਬਾਪੂ ਫਿਰ ਦਿਹਾੜੀ ਜਿਹੜੀ ਬਣ ਜਾਂਦੀ ਆ ਤੁਹਾਨੂੰ ਰੋਟੀ ਟੁੱਕੜਾ ਸਾਧਨ ਬਣ ਜਾਂਦਾ ਇਹਦੇ ਵਿੱਚ ਬਸ 1000 ਰੁਪਿਆ ਬਣ ਜਾਂਦਾ ਆਪਾਂ ਨੂੰ ਉਦੋਂ ਜ਼ਿਆਦਾ ਨਹੀਂ ਕੋਈ ਕਦੇ ਸਟੇਜ ਤੇ ਰਿਹਾ ਬਾਬਾ ਕਦੇ ਸਟੇਜ ਤੇ ਵੀ ਗਾਇਆ ਫਿਰ ਤੁਸੀਂ ਮੈਂ ਗਪਾਲ ਮੋਹਨ ਵੀ ਦੇ ਦੇ ਦਿਕਰ ਗਾਇਲਿੰਗਪਾਲ ਮੋਟਰ ਤੇ ਮਗਾ ਕੋ ਅੱਛਾ ਗਪਾਲ ਮੋਟਰ ਤੁਸੀਂ ਹੋਏ ਕਰੇ ਫਿਰ ਜੰਗ ਨੂੰ ਹੋਂ ਤੱਕ ਕਿਸੇ ਠੀਕ ਹੈ ਤੇ ਬਪੂ ਵੀ ਜੇ ਕਲਾਕਾਰ ਨੇ ਕੋਈ ਸਹਾਰਾ ਦਿੱਤਾ ਨਹੀਂ ਫਿਰ ਸਹਾਰਾ ਨਹੀਂ ਕਿਸ ਨੇ ਨਾ ਰਿਸ਼ਤੇਦਾਰ ਭੈਣ ਭਾਈ ਨੇ ਗਿਆ ਵੀ ਤੇਰੀ ਟੇਪ ਕਰਾ ਦਿੰਦੇ ਆ ਵੀ ਤੇਰਾ ਰੋਟੀ ਬਣੀ ਤੁਰਪਾ ਹੰਦਾ ਤਾਂ ਮੈਨੂੰ ਕਹਿੰਦਾ ਤੂੰ ਮੰਗਦਾ ਫਿਰਾਂ ਕਹਿੰਦਾ ਮੰਗਦਾ ਬਣਾ ਫਿਰਾਂ ਕਿੱਟਾ ਕਲਾਕਾਰ ਆ ਰਾਮ ਨੇ ਤੂੰ ਬੋਲ ਲੱਗ ਅੱਛਾ ਇਸ ਤਰ੍ਹਾਂ ਬੋਲਦਾ ਜਿਹੜੇ ਸਾਡੇ ਨਾਲ ਸਾਡੇ ਭੈਣ ਭਰਾ ਸਾਡੇ ਕਿਸੇ ਬਾਹਰਲੀ ਕੰਟਰੀ ਤੋਂ ਕਿਸੇ ਬਾਹਰਲੀ ਸਟੇਟ ਤੋਂ ਸਾਡੇ ਨਾਲ ਜੁੜੇ ਹੋਏ ਨੇ ਹਨ ਤੇ ਸਾਡੇ ਜਿਹੜੇ ਲੋਕਲ ਵੀ ਭੈਣ ਭਰਾ ਨੇ ਸਾਡੇ ਖਾਸ ਕਰਕੇ ਮੰਨ ਲਓ ਇਸ ਤਰ੍ਹਾਂ ਦੇ ਜਿਹੜੇ ਭਰਾਵਾਂ ਦੀ ਸਾਡੇ ਬਜ਼ੁਰਗਾਂ ਦੀ ਸਾਡੀ ਯਾਰ ਸੇਵਾ ਕਰਿਆ ਕਰੋ ਕਿਉਂਕਿ ਅੱਜ ਦੀ ਘੜੀ ਇਹ ਦੇਖਿਆ ਜਾਵੇ ਨਾ ਸ਼ਾਮ ਨੂੰ ਮੰਨ ਲਓ ਕਹਿੰਦੇ ਜਾਂ ਸਵੇਰੇ ਰੋਟੀ ਟੁੱਕ ਦਾ ਖਾਣਾ ਜਿਹੜਾ ਬਹੁਤ ਔਖਾ ਹੋ ਜਾਂਦਾ ਕਹਿੰਦੇ ਸਭ ਤੋਂ ਚੰਗਰੀ ਭੁੱਖ ਬੁਰੀ ਅੱਖ ਨੇ ਖਾਦੀ ਟੜਕੇ ਨੂੰ ਫੇਰ ਖੜੀ ਹੈ ਨਾ ਮੰਨ ਲਓ ਭੁੱਖ ਐਸੀ ਚੀਜ਼ ਆ ਤੇ ਬੰਦੇ ਨੂੰ ਕਾਸੀ ਜੋਗਾ ਵੀ ਛੱਡਦੀ ਪੰਹਣਾ ਇਹ ਤੇ ਤੁਸੀਂ ਜੇ ਹੋਸ਼ਕਾ ਦਾ ਬੱਪੂ ਜੀ ਦੀ ਹੈਲਪ ਵੀ ਕਰਦੇ ਹੋ ਬਾਪੂ ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਤੁਹਾਡੇ ਕੋਲ ਕੋਈ ਨਾ ਨੰਬਰ ਮੇਰਾ ਮਮਾਰ ਦੁਕਾਨ ਤੇ ਪਿਆ ਹੈ ਦੁਕਾਨ ਤੇ ਪਿਆ ਤੁਹਾਡੇ ਕੋਲ ਉਹ ਫਟਦਾ ਕੋਲੇ ਠੀਕ ਹੈ ਹੋਸ਼ਾ ਤੁਹਾਡਾ ਨੰਬਰ ਜਿਹੜਾ ਨਾ ਮੇਰੇ ਮੁੰਡੇ ਦਾ ਠੀਕ ਹੈ ਤੇ ਬਾਪੂ ਕਹਿੰਦੇ ਆਪਣੇ ਇਹਦੇ ਬੇਟੇ ਦਾ ਨੰਬਰ ਜਿਹੜਾ ਦੇ ਦੇਣਗੇ ਤੁਹਾਨੂੰ ਆਲੀ ਕੀ ਪੰਡਾ ਨਾ ਬਾਪੂ ਤੁਹਾਡਾ ਆਲੀ ਤੇ ਨਾਮ ਕੀ ਤੁਹਾਡਾ ਜੱਗਾ ਜੱਗਾ ਬਾਪੂ ਦਾ ਨਾਮ ਹੈਗਾ ਜੱਗਾ ਬਾਪੂ ਬਹੁਤ ਅੱਛੇ ਕਲਾਕਾਰ ਨੇ ਤੇ ਮਲੋ ਘਰ ਘਰ ਜਾ ਕੇ ਇੱਕ ਤਰ੍ਹਾਂ ਦਾ ਆਲਖ ਜਗਾਉਣ ਵਾਲੀ ਗੱਲ ਹੁੰਦੀ ਆ ਕਿਉਂਕਿ ਬੰਦਾ ਫਕੀਰਾਂ ਤੋਂ ਘੱਟ ਨਹੀਂ ਹੁੰਦਾ ਇੱਕ ਬੂੰਦਾ ਬਾਣਾ ਪਾ ਲੈਣਾ ਹਨਾ ਕੋਈ ਕਹਿੰਦਾ ਵੀ ਅਸੀਂ 바ਵਾ ਕਲਰ ਦਾ ਚੋਲਾ ਪਾਲਿਆ ਸੀ ਹੋ ਗਏ ਪਰ ਅਸਲ ਚ ਫੱਕਰ ਫਕੀਰ ਉਹੀ ਹੁੰਦੇ ਨੇ ਜਿਨ੍ਹਾਂ ਦੀ ਲਿਬ ਜਿਹੜੀ ਉੱਪਰ ਸਤਗੁਰ ਦੇ ਨਾਲ ਵਾਹਿਗੁਰੂ ਦੇ ਨਾਲ ਮਾਰਕ ਦੇ ਨਾਲ ਉਸ ਅੱਲਾ ਪਰਵਰਦਿਗਾਰ ਦੇ ਨਾਲ ਜਿਹੜੀ ਲੱਗੀ ਹੁੰਦੀ ਆ ਹਨਾ ਬਿਰਤੀ ਜਿੰਨਾ ਦੀ ਅਸਲ ਚ ਜਿਹੜੇ ਫਕੀਰ ਹੁੰਦੇ ਨੇ ਉਹੀ ਹੁੰਦੇ ਨੇ ਕਲਾਕਾਰਾਂ ਦੇ ਵਿੱਚ ਵੀ ਰੱਬ ਵੱਸਦਾ ਤੇ ਇਹਨਾਂ ਨੂੰ ਸਹਿਯੋਗ ਦਿਆ ਕਰੋ ਹਨਾ ਤੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਤੁਸੀਂ ਪਿਆਰ ਦਿੰਦੇ ਹੋ ਪਹਿਲਾਂ ਵੀ ਤੇ ਤੁਸੀਂ ਜੇ ਚੰਗਾ ਲੱਗਦਾ ਕਮੈਂਟ ਕਰਕੇ ਦੱਸਿਆ ਕਰੋ ਤਾਂ ਅਸੀਂ ਵੀਡੀਓ ਨਹੀਂ ਤੁਹਾਡੇ ਲਈ ਇਦਾਂ ਦੀ ਹੋਰ ਜਿਹੜੀ ਲੈ ਕੇ ਆਉਂਦੇ ਰਹੀਏ ਤੇ ਹੁਣ ਮੈਂ ਨਾਲ ਜਿਹੜਾ ਬਾਪੂ ਦਾ ਨੰਬਰ ਬੋਲ ਵੀ ਨਾ ਨੰਬਰ ਤਾਂ ਮੈਂ ਲੈ ਦੂੰਗਾ ਨੰਬਰ ਨਹੀਂ ਨੰਬਰ ਅਸੀਂ ਜਿਹੜਾ ਸਕਰੀਨ ਦੇ ਉੱਪਰ ਦੇ ਦਾਂਗੇ ਬਾਪੂ ਜੀ ਦਾ ਤੁਹਾਡੇ ਕੋਲੇ ਘਰ ਮੇਰਾ ਤੇਰਾ ਨੰਬਰ ਫਿਰ ਠੀਕ ਹੈ ਦਾਨਕਰ ਕੋਲੇ ਦਰੁਣਾਕਰ ਮਸਾਲਾ ਕੋਲੇ ਤੁਹਾਡੇ ਪਾਲੀ ਕੇ ਪਿੰਡ ਦੇ ਵਿੱਚ ਆਪਣੇ ਬਾਬਾ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਆ ਸੰਤਾਂ ਦੀ ਡੇਰਾ ਬਣਿਆ ਹੋਇਆ ਉਹ ਡੇਰਾ ਨਿਕਾੜਾ ਹਾਂਜੀ ਨਹੀਂ ਤੁਹਾਡਾ ਘਰ ਉਥੇ ਡੇਰਾ ਬਣਿਆ ਨਾ ਬਾਬਾ ਜੀ ਦਾ ਬਾਬਾ ਜੀ ਦਾ ਬਾਬਾ ਜੀ ਤਰਾ ਇਹ ਕਿ ਕਰਨ ਦੇ ਜਿਹੜਾ ਡੇਰਾ ਬਣਿਆ ਉਹਦੇ ਆਸੇ ਜਿਹੜਾ ਪਾਸੇ ਮੰਨ ਲਓ ਬਾਪੂ ਜੀ ਦਾ ਘਰ ਹੈਗਾ ਜੰਗਾ ਸਿੰਘ ਤੁਸੀਂ ਪਤਾ ਕਰ ਸਕਦੇ ਹੋ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਰਹੋ